ਲੱਖ ਰੁਪਏ ਦੀ ਬੱਕਰੀ ਹੈ ਜੀ, ਜੇ ਕੱਲੀ ਲੈਣੀ ਹੋਵੇ।
ਕੱਲੀ ਲੱਖ ਰੁਪਏ ਦੀ।
ਹਾਂ ਜੀ, ਮੇਲੇ 'ਚ ਲੈ ਜਾਓ, ਜੇ ਬੱਕਰੀ ਮਿਲ ਗਈ ਨਾ ਫਿਰ ਹੀ ਛੱਡ ਦੂੰਗਾ।
ਹਾਂ ਜੀ। ਦੁੱਧ ਕਿੰਨਾ ਹੋਊਗਾ ਜੀ?
ਦੁੱਧ ਦੇ ਥੱਲੇ 5 ਕਿਲੋ ਕਹਿ ਕੇ ਦੇ ਮੈਂ 4 ਕਿਲੋ।
ਹਾਂਜੀ। ਠੀਕ ਆ।
ਇਹ ਬੱਕਰੀ 4 ਕਿਲੋ ਦੁੱਧ ਤੇ ਮੈਂ ਹੀ ਕੰਨ ਫੜਾ ਦੂੰਗਾ।
ਹਾਂ
ਹਾਂਜੀ, 4 ਸੇਰ ਦੁੱਧ ਨਾ ਦਿੱਤਾ ਬੱਕਰੀ ਨਾ ਜੀ, ਪੈਸੇ ਨਹੀਂ ਲੈਂਦਾ ਅਗਲੇ ਤੋਂ 1 ਰੁਪਿਆ ਵੀ।
ਹਾਂ। ਅੱਛਾ ਜੀ, ਇੰਨੀ ਗਰੰਟੀ ਹੈ ਜੀ।
ਹਾਂਜੀ,
ਲਓ ਜੀ ਬਾਈ ਜੀ, ਜਿਹੜਾ ਮੇਰਾ ਵੀਰ ਨਵਾਂ ਕੰਮ ਕਰਨਾ ਚਾਹੁੰਦਾ ਹੈਗਾ ਨਾ, ਉਹਨਾਂ ਨੂੰ ਗੱਬਣ ਤੇ ਜਾਂ ਫਿਰ ਬੱਚਿਆਂ ਵਾਲੀਆਂ ਬੱਕਰੀਆਂ ਚਾਹੀਦੀਆਂ ਹੋਣ ਦੜੇ ਦੇ ਵਿੱਚ, ਤਾਂ ਬਾਈ ਜੀ ਇੱਧਰ ਮਾਰ ਲਓ ਨਿਗਾਹ, ਅਸੀਂ ਖੜਿਆਂਗੇ ਪਿੰਡ ਬਰੇਟੇ ਦੇ ਵਿੱਚ।
ਤਾਂ ਮੈਨੂੰ ਚਾਹੀਦੇ ਦੋ ਤਿੰਨ।
ਬਾਈ ਜੀ ਆਪਣੇ ਨਾਲ ਨੇ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਬੜੀ ਮਿਹਰਬਾਨੀ, ਤੁਸੀਂ ਦੱਸੋ ਠੀਕ ਹੈ ਜੀ?
ਕੀ ਹਾਲ ਚਾਲ ਨੇ ਬਾਈ ਜੀ? ਵਧੀਆ ਜੀ ਵਧੀਆ। ਦੱਸੋ ਜੀ ਇਹਨਾਂ ਬਾਰੇ, ਬੱਕਰੀਆਂ ਬਾਰੇ। ਆਪਣੀਆਂ ਨੇ, ਘਰ ਦੀਆਂ ਬੱਕਰੀਆਂ ਨੇ ਜੀ?
ਹਾਂਜੀ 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 ਹਾਂਜੀ।
ਲਓ ਜੀ ਬਾਈ ਦੇਖ ਸਕਦੇ ਹੋ, ਘਰ ਦੀਆਂ ਬੱਕਰੀਆਂ ਨੇ ਜੀ,
9 ਬੱਕਰੀਆਂ ਨੇ, ਇੱਕ ਬੱਕਰਾ ਹੈ ਜਿਨ੍ਹਾਂ 'ਚ ਬੀਟਲ ਪਿਓਰ।
9 ਬੱਕਰੀਆਂ ਜੀ। ਠੀਕ ਹੈ ਜੀ। ਬੱਕਰੀਆਂ ਕਿਵੇਂ ਹੋਣਗੀਆਂ ਸਾਰੀਆਂ?
ਬੱਕਰੀਆਂ ਵਿੱਚੇ ਬੱਕਰਾ ਸਾਰਾ ਕੁਛ ਇਹ ਦੜੇ ਦਾ ਮਾਲ ਹੋਊਗਾ ਜਿਨ੍ਹਾਂ ਦਾ 4 ਲੱਖ ਰੁਪਇਆ ਮੁੱਲ ਹੈ।
4 ਲੱਖ ਰੁਪਏ ਮੰਗਿਆ ਜੀ।
ਹਾਂਜੀ, 4 ਲੱਖ ਰੁਪਇਆ। ਵਿੱਚ ਚੰਗੀਆਂ ਬੱਕਰੀਆਂ ਤਾਜ਼ੀਆਂ ਸੂਈਆਂ ਵੀ ਨੇ, ਵਿੱਚ ਗੱਬਣਾ ਵੀ ਨੇ।
ਹਾਂਜੀ, ਵਿੱਚੋਂ ਗੱਭਣਾ ਵੀ ਨੇ।
ਹਾਂਜੀ ਹਾਂ, ਹਾਂਜੀ ਹਾਂ ਹਾਂ।
ਦਿਖਾਈਏ ਬੱਕਰੇ ਆਪਾਂ ਕੱਲੀ ਕੱਲੀ ਕਰਕੇ ਜੀ।
ਆਹ ਬੱਕਰੀ ਦੇਖੋ, ਆਹ ਦੇਖੋ ਜੀ, ਬਸ ਦੇਖੋ ਜੀ ਤੁਸੀਂ ਆਈ।
ਫੜ ਲਓ ਬਾਈ ਜੀ ਬੱਕਰੀ, ਫੜਿਓ ਵੀਰੇ, ਨਾਲ ਆਇਓ ਮਾੜਾ ਜਿਹਾ ਨਾ। ਲੈ ਵੀ ਦੇਖ ਸਕਦੇ ਹੋ ਬਾਈ, 4 ਲੱਖ ਰੁਪਇਆ ਮੰਗਿਆ ਬਾਈ ਨੇ। ਬਾਕੀ ਬਾਈ ਜੀ ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਊਗਾ। ਆ ਜਾਓ ਬਾਈ ਮਾੜਾ, ਦੱਸੋ ਇਹ ਬੱਕਰੀ ਬਾਰੇ ਜੀ।
ਹਾਂ ਦੇਖੋ ਜੀ, ਬੱਕਰੀ ਦੇ ਦੋ ਬੱਚੇ ਤੇ ਦੋ ਬੱਚੇ ਦੇ ਵਿਕ ਗਏ ਜੀ ਇਹਦੇ ਤਾਂ।
ਠੀਕ ਹੈ ਜੀ। ਦੋ ਬੱਚੇ ਵਿਕ ਗਏ, ਹੁਣ ਗੱਭਣਾ ਦੁਬਾਰੇ?
ਹੁਣ ਇਹ ਗੱਭਣ ਹੋ ਗਈ, ਦੁੱਧ ਦਿੰਦੀ ਆ ਵਧੀਆ 2-2.5 ਕਿੱਲੋ।
ਹਾਂਜੀ ਠੀਕ ਹੈ, ਦੁੱਧ ਦਿੰਦੀ ਹੈ ਜੀ।
ਹਾਂਜੀ, 2-2.5 ਕਿੱਲੋ ਦੁੱਧ ਵਧੀਆ ਦਿੰਦੀ ਹੈ।
ਲੈ ਵੀ ਗੱਭਣ ਹੋ ਗਈ ਬਾਈ ਜੀ, ਦੁੱਧ ਦਿੰਦੀ ਆ ਹਜੇ ਨਾ 2-2.5 ਲੀਟਰ।
ਹਾਂ, ਬੱਗੀਆਂ ਅੱਖਾਂ 'ਚ ਪਿਓਰ ਲੋਹਾ ਕਲਰ ਹੈ, ਬੀਟਲ 'ਚ ਪਿਓਰ।
ਹਾਂਜੀ ਹਾਂ, ਨਕੌੜਾ ਚੰਗਾ ਬਾਈ, ਚੰਗੀ ਬੱਕਰੀ ਵੀ ਹੋਊਗੀ 37 ਕੁ ਇੰਚ ਕੱਦ ਦੀ ਹੈ ਨਾ ਜੀ।
ਦੇਖੋ ਜੀ ਨਕੌੜਾ ਦੇਖੋ ਕੈਸਾ ਹੈ, ਵੇਸ ਦੇਖ, ਸਿੰਗ ਦੇਖ। ਹਾਂਜੀ ਹਾਂ ਹਾਂ,
37 ਕੁ ਇੰਚ ਕੱਦ ਦੀ ਹੈ ਬਾਈ। ਥਣ ਥੁਣ ਓਕੇ ਨਹੀਂ, ਪ੍ਰੋਬਲਮ ਤਾਂ ਨਹੀਂ ਕੋਈ ਜੀ?
ਹਾਂ ਮਹਾ ਜੀ, ਕਿਸੇ ਵੀ ਡੰਗਰ ਦੇ ਕੋਈ ਥਣ ਤੇ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਜਿਹੜੀ ਗੱਲ ਹੋਊਗੀ ਉਹੀ ਕਹਾਂਗੇ।
ਠੀਕ ਹੈ ਜੀ। ਲੈ ਕਰ ਦੋ ਸਾਈਡ ਤੇ ਜੀ, ਹੋਰ ਫੜ ਲਓ ਜੀ ਇਹਨੂੰ, ਇੱਧਰ ਕਰ ਦਿਆ ਕਰੋ ਸਾਈਡ ਤੇ।
ਇਹਦੇ ਇੱਕ ਬੱਚਾ ਜੀ, ਇਹਦੇ ਇੱਕ ਬੱਚਾ।
ਲੈ ਵੀ ਇਹਦੇ ਮਗਰ ਇੱਕ ਬੱਚਾ, ਜੈਡ ਬਲੈਕ ਬੱਕਰੀ ਹੈ ਨਾ ਜੀ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂ, ਗੱਭਣ ਹੋ ਗਈ ਦੁਬਾਰੇ।
ਇਹ ਵੀ ਓਡੇ ਕੁ ਕੱਦ ਦੀ ਹੋਏਗੀ ਬੱਕਰੀ। ਠੀਕ ਹੈ ਜੀ। ਕਿੰਨੇ ਟਾਈਮ ਦੀ ਗੱਭਣ ਹੋ ਸਕਦੀ ਹੈ?
ਗੱਭਣ ਤਾਂ ਜੀ ਇਹਨੂੰ ਮਹੀਨਾ ਕੀ ਹੋਇਆ ਹਲੇ।
ਮਹੀਨਾ ਕੀ ਹੋਇਆ? ਹੁਣ ਗਾਰੰਟੀ ਦੀ ਆ ਇੱਕ?
ਹਾਂ, 3 ਕੁ ਮਹੀਨੇ ਸੂਈ ਆ। ਹਾਂਜੀ, ਬੱਚਾ ਬਹੁਤ ਵਧੀਆ, ਇਹਦਾ ਬੱਚਾ ਦਿਖਾਵਾਂਗੇ ਤੁਹਾਨੂੰ।
ਅੱਛਾ ਜੀ, ਬੱਚਾ ਹੈਗਾ ਇਹਦੇ ਨਾਲ ਹੀ?
ਹਾਂਜੀ ਹਾਂ, ਪਿਓਰ ਚ ਬਰੀਡਰ ਰੱਖਣ ਵਾਲਾ ਇਹ।
ਲੈ ਵੀ ਇੱਕ ਬੱਚਾ ਬਾਈ ਇਹਦੇ ਨਾਲ ਹੀ, ਇੱਕ ਬੱਚਾ ਹੈਗਾ ਬਾਈ।
ਇਹਦੇ ਨਾਲ ਇੱਕ ਬੱਚਾ, ਉਹਨੂੰ ਲਿਆ ਫੜ।
ਦੇਖ ਸਕਦਾ ਬੱਕਰੀ ਚੰਗੀ ਹੈਗੀ। ਲੈ ਲਿਆਓ ਬਾਈ, ਹੋਰ ਫੜ ਲਓ।
ਇਹਦੇ ਨਾਲ ਇੱਕ ਪੱਠ ਹੈ ਜੀ।
ਇਹ ਵੀ ਸ਼ੇਰੀ ਬੱਕਰੀ ਦੇਖ ਸਕਦੇ ਹੋ ਨਾ, ਇਹ ਵੀ ਚੰਗੀ ਹੈ ਬਾਈ ਜੀ, ਪਤਲੇ ਜਿਹੇ ਪਿੰਡੇ ਦੀ ਹੈ ਜੀ।
ਹਾਂਜੀ, ਇਹਦੇ ਨਾਲ ਪੱਠ ਹੈ, ਇਹੀ ਜਿਹੀ ਪੱਠ ਹੈ ਡੱਬੀ ਇਹਦੇ ਨਾਲ। ਮੱਖੀ ਚੀਨੀ, ਮੱਖੀ ਚੀਨੀ।
ਇੱਕ ਪੱਠਾ ਵੀ ਮਗਰ ਹੈ ਨਾ।
ਨਕੌੜਾ ਦੇਖੋ ਜੀ ਇਹਦਾ ਵੀ
ਇਹ ਵੀ ਨਕੌੜਾ ਦੇਖ ਸਕਦੇ ਹੋ ਨਾ, ਉਹਦੇ ਉੱਪਰ ਮਾਰ ਕੈਮਰਾ।
ਐਨ ਜੀ, ਜਿਹੜੀ ਚੀਜ਼ ਹੋਊਗੀ ਉਹੀ ਦੱਸਾਂਗੇ ਤੁਹਾਨੂੰ।
ਸੋਹਣੀਆਂ ਬੱਕਰੀਆਂ ਨੇ ਬਾਈ, ਕੋਈ ਉਹ ਨਹੀਂ ਹੈਗਾ ਦੇਸੀ ਜਿਹੀ ਬੱਕਰੀਆਂ ਨਹੀਂ ਹੈਗੀਆਂ ਬਾਈ ਜੀ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਮਾਲ ਬਹੁਤ ਇੱਕ ਨੰਬਰ ਹੈ।
ਧਿਆਨ ਮਾਰਿਓ ਤੁਸੀਂ ਇੱਕ ਵਾਰ, ਪੂੰਛ ਪਾਂਚ ਚੈੱਕ ਕਰ ਲਓ ਬਈ, ਦੇਖ ਸਕਦੇ ਹੋ ਲੰਮੀ ਪੂੰਛ ਆ ਪੂਰੀ।
ਹਾਂਜੀ ਹਾਂਜੀ ਹਾਂ ਹਾਂ ਹਾਂ
ਕੱਦ ਹੈਗਾ ਤਾਂ 36.5 ਇੰਚ ਕੱਦ ਹੋਊਗਾ ਜੀ।
ਹਾਂਜੀ ਹਾਂ।
ਲੈ ਵੀ ਕੇ ਆ ਗਿਆ ਨਾ।
ਇੱਧਰ ਆ ਜੀ, ਆਹ ਹੈ ਬੱਕਰੀ, ਲੱਖ ਰੁਪਏ ਦੀ ਬੱਕਰੀ ਹੈ ਜੀ, ਜੇ ਕੱਲੀ ਲੈਣੀ ਹੋਵੇ।
ਲੈ ਵੀ ਕੱਲੀ ਲੱਖ ਰੁਪਏ ਦੀ।
ਹਾਂ ਜੀ, ਮੇਲੇ 'ਚ ਲੈ ਜਾਓ, ਜੇ ਬੱਕਰੀ ਮਿਲ ਗਈ ਨਾ ਫਿਰ ਹੀ ਛੱਡ ਦੂੰਗਾ।
ਹਾਂ ਜੀ, ਠੀਕ ਹੈ ਜੀ। ਕਿੰਨੇ ਰੁਪਏ ਲੱਗ ਗਏ ਇਹਦੇ ਉੱਪਰ ਜੀ?
ਇਹ ਤਾਂ ਜੀ ਚੌੜ 'ਚ ਮੈਂ ਉਹੀ ਕਹਿ ਦਿੰਦਾ ਵੇਚਣੀ ਹੈ, ਕੋਈ 65 66 ਕੋਈ 70 ਇੱਥੇ ਤੱਕ ਪੈਸੇ।
ਹਾਂ ਜੀ, ਹਾਂ ਜੀ, 65-60 ਹਜ਼ਾਰ ਰੁਪਏ ਲੱਗ ਗਿਆ।
ਹਾਂ ਜੀ ਹਾਂ ਜੀ ਹਾਂ ਜੀ, ਵਾਧੂ ਤੁੱਕ ਜਦੋਂ ਫੰਡਰ ਹੁੰਦੀ ਉਦੋਂ ਲੱਗ ਗਏ ਤੇ ਪੈਸੇ। ਹੁਣ ਤਾਂ ਸੂਰੀ ਹੈ ਜੀ, 3 ਮੇਚੇ ਦਿੱਤੇ ਤੇ ਨੇ।
ਹੁਣ ਕਿਵੇਂ ਆ ਜੀ ਇਹ? ਤਿੰਨ ਬੱਚੇ ਦਿੱਤੇ ਸੀਗੇ ਜੀ, ਦੋ ਵੇਚਤੇ ਜੀ।
ਹਾਂ ਜੀ, 2 ਮੈਂ ਵੇਚਤੇ। 18,000 ਰੁਪਇਆ ਲਿਆ ਜਾਲਾ ਨਾ, 3 ਦਿਨਾਂ ਦੇ ਬੱਚਿਆਂ ਦਾ 2 ਦਾ 18,000 ਰੁਪਇਆ ਦੇ ਗਿਆ, ਪੈਸੇ ਨਹੀਂ ਮੰਗੇ।
ਅੱਛਾ ਜੀ, ਪੈਸੇ ਨਹੀਂ ਮੰਗੇ।
ਮੈਂ ਕੀ ਮੰਗਾਂਗੇ ਲਿਹਾਜ਼ ਵਾਲੇ ਤੋਂ। ਇੱਕ ਇਹਦੇ ਮਗਰ ਬੱਕਰਾ ਹੈਗਾ ਪਿਓਰ ਕਾਲਾ, ਚਿੱਟੀਆਂ ਅੱਖਾਂ 'ਚ।
ਹਾਂ ਠੀਕ ਹੈ ਜੀ,
ਬੱਕਰੀ ਕੀ ਬੱਕਰੀ ਹੈ ਜੀ, ਇਹਨੂੰ ਬਾਹਰ ਛੱਡਣ ਦੀ ਲੋੜ ਨਹੀਂ ਹੈਗੀ।
ਸਹੀ ਗੱਲ ਆ ਬਾਈ। ਦੇ ਦਾਂ ਸਿੰਗ ਸੁੰਗ ਚੈੱਕ ਕਰ ਲਓ ਬਾਈ, ਛੋਟਾ ਜਿਹਾ ਸਿੰਗ ਆ ਬਾਈ, ਦੇਖ ਸਕਦੇ ਹੋ ਨਾ।
ਜਿਹੜਾ ਮੇਰਾ ਮਾਲ ਹੈ ਨਾ। ਹਾਂਜੀ, ਆਹ ਦੇਖੋ, ਹਾਲੇ ਤਾਂ ਗੰਦ ਡੇਗਦੀ ਆ ਬੱਕਰੀ। ਹਾਂਜੀ, ਲੇਵਾ ਦੇਖੋ ਜੀ ਬੱਕਰੀ ਦਾ, ਲੇਵਾ ਲੇਵਾ ਦੇਖੋ, ਲੇਵਾ ਦੇਖਾ, ਬਾਕੀ ਗੱਲਾਂ ਛੱਡ।
ਹਜੇ 8 ਕੁ ਦਿਨ ਹੀ ਹੋਏ ਨੇ ਸੂਏ ਨੂੰ। ਲੇਵਾ ਦੇਖ ਸਕਦਾ ਬਾਈ। ਦੁੱਧ ਕਿੰਨਾ ਹੋਊਗਾ ਬਾਈ ਜੀ?
ਹਾਂ ਜੀ, ਤੜਕੀ ਤੜਕੀ ਚੋਈ ਹੋਈ ਹੈ, ਦੁੱਧ ਦੇ ਥੱਲੇ 5 ਕਿਲੋ ਕਹਿ ਕੇ ਦੇ ਮੈਂ 4 ਕਿਲੋ।
ਦੁੱਧ ਕਿੰਨਾ ਹੋਊਗਾ ਜੀ? ਹਾਂਜੀ, ਠੀਕ ਹੈ ਜੀ,
ਅਗਲਾ ਆਪਦੇ ਘਰੇ ਲਿਆ ਕੇ ਚੋਲੇ 4 ਦਿਨਾਂ ਪਾ ਕੇ ਦਾਣੇ।
ਸਹੀ ਗੱਲ ਆ ਨਾ ਜੀ।
ਅਸੀਂ ਕੀ ਕਹਿੰਦੇ ਵੀ ਇਹਨੂੰ ਕਣਕ ਪਾਵੇ। ਆਹ ਬੱਕਰੀ ਸੂਣ ਵਾਲੀ ਹੈ ਜੀ, ਇਹ ਹੋਊਗੀ 3.5 ਮਹੀਨਿਆਂ ਦੀ ਗੱਭਣ, 4 ਦੇ ਲਵੇ ਲੱਗਣ ਵਾਲੀ ਹੈ।
ਖੁਰਾਕ ਹੋਣੀ। ਹਾਂਜੀ, ਠੀਕ ਹੈ ਜੀ। ਲੈ ਵੀ 3.5 ਮਹੀਨੇ ਦੇ ਗੱਭਣ ਆ। ਠੀਕ ਆ।
ਇਹ ਬੱਕਰੀ 4 ਕਿਲੋ ਦੁੱਧ ਤੇ ਮੈਂ ਹੀ ਕੰਨ ਫੜਾ ਦੂੰਗਾ।
ਹਾਂ ਚਾ
ਹਾਂਜੀ, 4 ਸਿਰ ਦੁੱਧ ਨਾਲ ਦਿੱਤਾ ਬੱਕਰੀ ਨਾ ਜੇ, ਪੈਸੇ ਨਹੀਂ ਲੈਂਦਾ ਅਗਲੇ ਤੋਂ 1 ਰੁਪਿਆ ਵੀ।
ਹਾਂ, ਅੱਛਾ ਜੀ, ਇੰਨੀ ਗਰੰਟੀ ਹੈ ਜੀ ਵੀ 4 ਕਿਲੋ ਦੁੱਧ।
ਹਾਂਜੀ,
ਖੁਰਾਕ ਕਿਹੜੀ, ਖੁਰਾਕ ਕਿਹੜੀ ਫਿਰ?
4 ਕਿਲੋ ਦੁੱਧ। ਖੁਰਾਕ ਤਾਂ ਜੀ ਜਿਵੇਂ ਮਰਜ਼ੀ ਪਾ ਦਿਓ। ਮੈਂ ਹਾਂ ਜੀ, ਕੋਈ ਐ ਨਹੀਂ ਹੈਗਾ।
ਕਿਵੇਂ ਮਰਜ਼ੀ ਪਾ ਦਿਓ।
ਹੁਣ ਇਹ ਮੇਰੇ ਕੋਲ 60 ਨਗ ਨੇ, 60 ਨਗਾਂ ਨੂੰ ਐ ਥੋੜੀ ਆ ਵੀ ਮੈਂ 60 ਕਿਲੋ ਫੀਡ ਪਾਉਣਾ।
ਹਾਂ ਜੀ, ਬਹੁਤ ਔਖਾ ਹੋ ਜਾਊਗਾ ਜੀ।
ਵੱਧ ਤੋਂ ਵੱਧ 16-17 ਕਿਲੋ ਮੈਂ ਸਾਰਿਆਂ ਨੂੰ ਪਾਉਣਾ।
ਠੀਕ ਹੈ, ਠੀਕ ਹੈ ਜੀ।
20-25 ਕਿਲੋ ਹਰਾ ਬਸ।
ਹਾਂ, ਪਾਈਆ ਪਾਈਆ ਵੀ ਨਹੀਂ ਆਉਂਦੀ ਮੇਰੇ, ਪਾਈਆ ਪਾਈਆ ਵੀ ਨਹੀਂ ਆਉਂਦੀ।
ਪਾਈਆ ਪਾਈਆ ਵੀ ਨਹੀਂ ਆਉਂਦੀ ਜੀ, ਪਾਈਆ ਵੀ ਨਹੀਂ ਆਉਂਦੀ। ਆਹ ਦੇਖੋ ਜੀ,
ਲੈ ਵੀ ਆ ਵੀ ਦੇਖ ਸਕਦੇ ਹੋ ਬਾਈ ਜੀ ਬੱਕਰੀ ਨਾ, ਨਾਗਰੀ ਬੱਕਰੀ ਆ ਬਈ, ਦੋ ਬੱਚੇ।
ਆਹ ਬੱਕਰੀ ਹੈ ਜੀ, 2 ਬੱਚੇ ਦਊਗੀ। ਆਏ ਸੂਏ 2 ਹੀ ਦਿੰਦੀ ਹੈ, ਉਹ 3 ਦਿੰਦੀ ਹੈ, ਇਹ 2 ਦਿੰਦੀ ਹੈ।
ਹੁਣ ਗੱਭਣਾ ਕਿ ਬੱਚਾ ਮੰਗ ਰਹੇ ਜੀ?
ਇਹ ਗੱਭਣ ਹੈ ਜੀ, ਇੱਕ ਬੱਕਰਾ ਇਹਦੇ ਮਗਰ ਲਾਲ ਰੰਗ ਦਾ, ਲਾਲ ਰੰਗ ਦਾ ਬੱਕਰਾ, ਪਿਓਰ ਬੀਟਲ ਚ ਹੈ।
ਗੱਭਣਾ ਬਾਈ ਹਨਾ, ਇੱਕ ਬੱਕਰਾ ਗਾ, ਪਿਓਰ ਬੀਟਲ ਦਾ।
ਹਾਂਜੀ, ਇੱਕ ਇਹਦਾ ਬੱਚਾ 10,000 ਦਾ ਵੇਚਤਾ ਦੀ, ਇੱਕ ਨਾਲ ਹੈ।
ਥਣ ਥੁਣ ਕਿਵੇਂ ਨੇ ਜੀ? ਓਕੇ ਨੇ ਬਾਈ? ਠੀਕ ਆ। ਥਣ ਥੁਣ ਬਾਈ ਓਕੇ ਨੇ, ਦੇਖ ਸਕਦੇ ਹੋ, ਚੰਗੀ ਬੱਕਰੀ ਆ ਬਾਈ ਇਹ, ਗੱਭਣ ਬੱਕਰੀ ਆ ਨਾ, ਮਹੀਨੇ ਕੁ ਦੀ ਗੱਭਣ ਆ ਜੀ।
ਹਾਂ ਜੀ ਹਾਂ, ਗੱਭਣ ਹੈ ਜੀ, ਇਹ ਵੀ ਗੱਭਣ ਹੈ। ਹਾਂ ਜੀ, ਗੱਭਣ ਹੈ ਜੀ, ਗੱਭਣ ਹੈ, ਇਹ ਮਹੀਨੇ ਕੁ ਦੀ ਗੱਭਣ ਹੈ ਜੀ।
ਆ ਦੇ,
ਗੱਭਣ ਦਾ ਤਾਂ ਜੀ ਉਹਦੀ ਪਤਾ ਮੋੜ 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 ਮੋੜ, ਗੱਭਣ ਦਾ ਤਾਂ ਉਹਦੀ ਪਤਾ ਲੱਗ ਜਾਂਦਾ ਜਦੋਂ ਲੇਵਾ ਸੁਕਾ ਜੇ ਨਾ, ਉਦੋਂ ਸਮਝ ਲਓ ਵੀ ਬੱਕਰੀ ਗੱਭਣ ਹੈ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਗੱਭਣ ਆ, ਸਹੀ ਗੱਲ।
ਹਾਂਜੀ,
ਲੈ ਵੀ ਘਾਹ ਆ ਗਈ, ਛੋਟੇ ਜਿਹੇ ਕੱਦ ਦੀ ਬੱਕਰੀ।
ਇੱਕ ਆਇਆ ਜੀ ਇਹਦੇ ਮਗਰ ਬੱਕਰਾ ਹੈ, ਇੱਕ ਪਿਓਰ
ਅੱਛਾ, ਇੱਕ ਇਹ ਪਿਓਰ ਬੱਕਰਾ ਬਾਈ ਇਹਦਾ।
ਪਿਓਰ ਬੱਕਰਾ, ਮੈਨੂੰ ਲੱਗਦਾ ਵੀ 12-13 ਕਿਲੋ ਵਜਨ ਹੋਣਾ ਇਹਦੇ ਬੱਕਰੇ 'ਚ।
ਠੀਕ ਆ ਜੀ। ਲੈ ਵੀ ਦੇਖ ਸਕਦੇ ਨਾ, ਇੱਕ ਉਹ ਖੜੀ ਹੈਗੀ ਕਾਲੀ ਬੱਕਰੀ, ਕਾ ਦਿਖਾਓਗੇ?
ਹਾਂਜੀ ਹਾਂਜੀ
ਆਹ ਦਿਖਾਓ ਚਲੋ ਪਹਿਲਾਂ।
ਹਾਂਜੀ, ਆਤੀ ਇਹਦੇ ਮਗਰ ਬੱਚਾ ਕੋਈ ਨਹੀਂ ਹੈਗਾ, ਇਹਦੇ ਬੱਚੇ ਵੇਚਤੇ, ਇਹਦੇ ਬੱਚੇ ਵੇਚਤੇ।
ਲੈ ਵੀ ਆਹ ਦੇਖ ਸਕਦੇ ਹੋ, ਇਹ ਵੀ ਨਾਗਰੀ ਜੀ ਆ ਗਈ, ਬੱਚਾ ਕੋਈ ਨਹੀਂ। ਠੀਕ ਆ। ਹਾਂਜੀ, ਹੁਣ ਗੱਭਣਾ ਹੈ ਜੀ ਜਾਂ ਫਿਰ ਨਹੀਂ ਹੈ?
ਆ ਜਾ ਪੁੱਤ ਜੀ। ਇਹ ਨਾ ਜੀ ਮੈਨੂੰ ਨਹੀਂ ਪਤਾ ਵੀ ਖਾਲੀ ਹੈ ਜਾਂ ਗੱਭਣ ਹੈ, ਪਰ ਗੱਭਣ ਹੋਊਗੀ ਨਾ, ਗਰੰਟੀ ਨਹੀਂ ਦਿੰਦਾ ਮੈਂ, ਹਲੇ ਦੁੱਧ ਨਹੀਂ ਸੁੱਕੀ।
ਪਤਾ ਨਹੀਂ, ਗਰੰਟੀ ਨਹੀਂ ਹੈਗੀ ਇਹਦੀ ਕੋਈ, ਗਰੰਟੀ ਕੋਈ।
ਕਿਉਂ ਬੱਕਰੇ ਮੇਰੇ ਕੋਲੇ 3-4 ਨੇ, ਕਈ ਵਾਰੀ ਪਤਾ ਨਹੀਂ ਕਦੋਂ ਬੱਕਰੀ ਗੱਭਣ ਹੋ ਜੇ, ਆਪਾਂ ਇਹਦੇ ਕੋਈ ਦੀ ਗਰੰਟੀ ਨਹੀਂ ਹੈਗੀ ਇਹਦੀ।
ਅੱਛਾ, ਦੁੱਧ ਨਹੀਂ ਸੁੱਕੀ। ਕੀ ਹੋ ਜੇ, ਇਹਦੀ ਗਰੰਟੀ ਨਹੀਂ ਕੱਲੀ ਦੀ। ਠੀਕ ਹੈ ਜੀ। ਲੈ ਵੀ ਕਾਲੀ ਬੱਕਰੀ
ਕਿਉਂ ਹਲੇ ਇਹ ਦੁੱਧ ਜ਼ਿਆਦਾ ਨਹੀਂ ਸੁੱਕੀ, ਸੁੱਕ ਤਾਂ ਰਹੀ ਹੈ ਪਰ ਜ਼ਿਆਦਾ ਨਹੀਂ ਸੁੱਕੀ।
ਜ਼ਿਆਦਾ ਨਹੀਂ ਸੁੱਕੀ ਹੈਗੀ।
ਹਾਂ ਨਾ।
ਇਹ ਵੀ ਕਾਲੀ ਬੱਕਰੀ ਦਿਖਾ ਦੇ ਬਈ ਹੁਣ, ਇਹ ਗੱਭਣ ਆ ਗਈ ਨਾ।
ਹਾਂਜੀ, ਆਹ ਬੱਕਰੀ ਹੈ, ਆਹ ਗੱਭਣ ਹੈ ਜੀ, ਇਹ ਵੀ ਗੱਭਣ ਹੈ ਬੱਕਰੀ।
ਮੂੰਹ ਦੇਖ ਬਾਈ ਨਾ, ਸੋਹਣਾ ਮੂੰਹ ਆ ਬਾਈ।
ਹਾਂਜੀ ਹਾਂ ਹਾਂ, ਮੂੰਹ ਸਾਰੀਆਂ ਦੇ ਨਕੌੜੇ ਇੱਕ ਨੰਬਰ ਜੀ।
ਬੱਕਰਾ ਫੜ ਲਿਆ ਵੀਰੇ ਹੁਣ ਨਾ।
ਹਾਂ ਹਾਂਜੀ ਹਾਂ, ਬੱਕਰਾ ਫੜ ਕੇ ਲਿਆ ਬਾਈ ਉਹ।
ਪ੍ਰੋਬਲਮ ਬਾਈ ਜੀ ਕੋਈ ਨਹੀਂ ਕਿਸੇ ਬੱਕਰੀ ਦੇ ਵਿੱਚ ਹਨਾ, ਧਿਆਨ ਮਾਰਿਓ ਜਿਹੜੀ ਮੇਨ ਗੱਲ ਹੈਗੀ।
ਹਾਂਜੀ,
ਬਾਈ ਜੀ ਕਹਿੰਦੇ ਵੀ 4 ਲੱਖ ਰੁਪਈਆ ਤਾਂ ਮੰਗ ਦਿਆਂਗੇ, ਬਾਕੀ ਹੋ ਜੂ ਮੌਕੇ ਤੇ ਮਾਨਤਾਣੇ।
4 ਲੱਖ ਰੁਪਇਆ ਮੁੱਲ ਹੈ ਜੀ। ਹਾਂ, 4 ਲੱਖ ਦਾ ਮਾਲ ਆ।
ਇਹ ਬਾਈ ਜੀ ਨਾਲ ਬੱਕਰਾ ਹਨਾ ਇੱਕ,
ਦੇਖੋ ਜੀ, ਆ ਛੱਡ ਹੀ ਛੱਡ ਦੇ, ਦੇਖ ਇੱਥੇ ਖੜ ਖੜ ਹੈ ਜੀ।
ਕਿੰਨੇ ਦੰਦ ਹੋ ਗਿਆ ਬੱਕਰਾ ਜੀ ਇਹ? ਬੱਕਰਾ ਕਿੰਨੇ ਦੰਦ ਹੋ ਗਏ ਜੀ?
ਇਹ ਦੰਦ ਜੀ 6 ਦੰਦ ਹੈ।
6 ਦੰਦ ਆ ਬਈ। ਲਓ ਵੀ ਦੇਖ ਲਓ,
ਕੱਦ ਵੀ ਘੱਟ ਹੈ ਜੀ, ਕੁਆਲਿਟੀ ਬਹੁਤ ਤਕੜੀ ਹੈ। ਮਗਰੋਂ ਕਿਸੇ ਦਾ ਮਾਰਿਆ ਹੋਇਆ ਤੀ ਬੱਚਾ ਲਿਆ ਤੀ ਇਹ ਮੈਂ, ਬਸ ਕਿਸੇ ਨੇ ਮਾਰ ਰੱਖਿਆ ਤੀ ਭੁੱਖ ਨਾਲ, ਮੈਨੂੰ ਸੋਹਣਾ ਲੱਗਿਆ।
ਕੁਆਲਿਟੀ ਤਕੜੀ। ਹਾਂਜੀ ਠੀਕ ਆ। ਕੱਦ ਹੈਗਾ 40 ਕੁ ਤਾਂ ਹੈਗਾ ਕੱਦ ਜੀ, 40 ਕੁ ਤਾਂ ਕੱਦ ਹੈਗਾ ਵੀ, ਦੇਖ ਸਕਦੇ ਹੋ।
ਹਾਂਜੀ ਹਾਂ ਹਾਂ ਹੋਊਗਾ, ਹਾਂ ਹਾਂਜੀ ਹਾਂ, ਸੋਹਣਾ ਬਹੁਤ ਹੈ ਜੀ, ਸੋਹਣਾ ਬਹੁਤ ਹੈ, ਰਾਜੀ ਰੂਜੀ ਬਹੁਤ ਹੈ, ਰਾਜੀ ਬਹੁਤ ਹੈ, ਸੋਹਣਾ ਬਹੁਤ ਹੈ।
ਬਾਕੀ ਹਜੇ ਹਜੇ ਛਿੱਗਾ ਹੀ ਆ।
ਹਾਂਜੀ ਹਾਂ, ਹਾਲੇ ਬੱਚੇ ਹੈ।
ਲੈ ਵੀ ਦੇਖ ਸਕਦੇ ਹੋ ਨਾ,
ਹਾਂਜੀ, ਸਿੰਗ ਸੁੰਗ ਕੰਨ ਬੜਾ ਬੇਸ ਹੈ ਜੀ, ਥੱਲੇ ਝਾਲਰ ਝੂਲਰ ਬਹੁਤ ਹੈ ਜੀ।
ਇਹ ਵੀ ਦੇਖ ਸਕਦੇ ਹੋ। ਜੇ ਕਿਸੇ ਵੀ ਮੇਰੇ ਵੀਰ ਨੇ ਇਹ 10 ਦੇ 10 ਨਾਲ ਇਕੱਠੇ ਖਰੀਦਣੇ ਹੋਣ ਤਾਂ ਬਾਈ ਜੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਹੈਗਾ।
ਹਾਂਜੀ, ਯਾਰ ਕਾਲਾ ਚਿੱਟੀਆਂ ਅੱਖਾਂ ਵਰਗਾ ਰੰਗ ਹੈ ਦੇਖੋ ਜੀ, ਇੰਨਾ ਕਾਲਾ ਰੰਗ ਨਹੀਂ ਹੁੰਦਾ ਕਿਸੇ ਦਾ ਵੀ।
ਸਹੀ ਗੱਲ ਹੈ, ਨਹੀਂ ਹੁੰਦਾ ਜੀ।
ਝਾਲਰ ਝੂਲਰ ਬਹੁਤ ਵਧੀਆ, ਠੰਡਾ ਇੰਨਾ ਗੱਲ ਛੱਡਦੇ, ਟੱਕਰ ਨਹੀਂ ਮਾਰਦਾ ਨਾ।
ਠੀਕ ਹੈ ਜੀ।
ਐ ਨਹੀਂ ਹੈਗਾ ਵੀ ਬੱਕਰੀਆਂ ਨੇ ਮਾਰੀ ਜਾਵੇ ਜਾਂ ਬੱਕਰਿਆਂ ਨਾਲ ਪੀੜੀ ਜਾਵੇ ਨਾ।
ਹਾਂ ਜੀ, ਪਿੰਡ ਕਿਹੜਾ ਬਾਈ ਜੀ ਆਪਣਾ? ਪਿੰਡ ਦੱਸ ਦਿਓ ਮਾੜਾ ਕਿੱਥੇ ਜੇ।
ਪਿੰਡ ਜਗਲਾਣ ਜੀ, ਜਗਲਾਣ ਪਿੰਡ ਹੈ ਇੱਥੋਂ 3-4 ਕਿਲੋਮੀਟਰ।
ਅੱਛਾ ਜੀ, ਠੀਕ ਆ। ਆਪਾਂ ਖੜੇ ਕਿੱਥੇ ਆ ਇਸ ਟਾਈਮ? ਬਰੀਟੇ।
ਹੁਣ ਬਰੇਟੇ ਖੜੇ ਆਪਾਂ ਭਾਈ ਬੱਸ ਸਟੈਂਡ, ਭਾਈ ਕਨਈਆ ਰੋਡ ਤੇ, ਉੱਥੇ ਫਾਰਮ ਹੈ ਇਹ ਆਪਣਾ।
ਹਾਂਜੀ ਠੀਕ ਹੈ ਜੀ। ਹਾਂਜੀ
ਪਿੰਡ ਮੇਰਾ ਜਗਲਾਣ ਹੈ, ਭੋਲਾ ਸਿੰਘ ਮੇਰਾ ਨਾਂ ਹੈ, ਪਿਓ ਦਾ ਮੇਰਾ ਨਾਂ ਚਾਨਣ ਸਿੰਘ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਠੀਕ ਹੈ ਬਾਈ ਜੀ, ਕਰ ਲਿਓ ਸੰਪਰਕ ਜੇ।
ਜਗਲਾਣ ਪਿੰਡ ਹੈ, ਜਦੋਂ ਮਰਜ਼ੀ ਆਓ। ਮੇਰਾ ਨੰਬਰ ਹੈ 94642 79027।
ਹਾਂਜੀ ਹਾਂਜੀ, ਬਾਕੀ ਸਕਰੀਨ ਦੇ ਉੱਪਰ ਪਾ ਦਾਂਗੇ ਨੰਬਰ ਆਪਾਂ।
ਹਾਂ, ਸਕਰੀਨ ਦੇ ਉੱਤੇ ਨੰਬਰ ਹੋਊਗਾ ਜੀ, ਤੇ ਗੱਲ ਕਰ ਲਓ ਜਿਹਨੇ ਲੈਣੇ ਹੋਣ।
ਹਾਂਜੀ ਠੀਕ ਹੈ ਬਾਈ ਜੀ, ਧੰਨਵਾਦ ਜੀ। ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਨਗ ਖਰੀਦਣਾ ਹੋਊਗਾ, ਬਾਕੀ ਇੱਧਰ ਨਿਗਾਹ ਮਾਰ ਦਿਓ ਬਾਈ, ਬਹੁਤ ਨੇ, ਇਹੋ ਜਿਹੀ ਗੱਲ ਨਹੀਂ, ਸਾਰਾ ਦਾ ਸਾਰਾ ਬਕਿਆ ਹੋਊਗਾ।
ਮਾਲ ਬਥੇਰਾ ਹੈ, ਜਿਹੜਾ ਮਰਜ਼ੀ ਲਓ ਆ ਕੇ।
ਠੀਕ ਹੈ ਜੀ, ਕੁਛ ਵੀ ਖਰੀਦ ਸਕਦੇ ਹੋਗੇ, ਪੱਠਾਂ ਵੀ ਨੇ, ਬੱਕਰੇ ਵੀ ਨੇ, ਮੇਮਣੇ ਵੀ ਨੇ, ਬਾਕੀ ਇਹ ਜਿਹੜਾ ਦੜਾ ਤੁਸੀਂ ਇਹ ਵੀ ਖਰੀਦ ਸਕਦੇ ਹੋ।
ਹਾਂ, ਮਾਲ ਬਕਿਆਊਗਾ ਜੀ, ਪੱਠਾਂ ਪੁੱਠਾਂ ਬਹੁਤ ਸਮਾਨ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ ਨਾ, ਧੰਨਵਾਦ ਬਾਈ ਜੀ।
ਹਾਂਜੀ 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 ਹਾਂ ਹਾਂਜੀ ਹਾਂਜੀ।
ਕਰ ਦਿਓ ਵੀਡੀਓ ਨੂੰ ਸ਼ੇਅਰ।
ਬਾੜਾ ਤਾਂ ਨਹੀਂ ਵੇਚਣਾ, ਬਾੜਾ ਨਹੀਂ ਵੇਚਣਾ ਨਾ, ਬਾੜਾ ਨਹੀਂ ਵੇਚਣਾ, ਬਾੜਾ ਨਹੀਂ ਵੇਚਣ ਵਾਲੀ ਗੱਲ ਹੈ।
ਠੀਕ ਹੈ ਜੀ, ਬਾੜਾ ਨਹੀਂ ਵੇਚਣਾ, ਬਾੜਾ
ਰੇੜੀਆਂ ਨੇ ਦੋ ਨਾਲ, ਦੋ ਰੇੜੀਆਂ ਨਾਲ ਰੰਗ ਕਰਿਆ ਹੋਇਆ, ਇੱਕ ਨੰਬਰ 'ਚ ਨੇ, ਦੋਨੇ ਵਿਕਾਊ ਨੇ।
ਦੋ ਰੇੜੀਆਂ ਜ਼ਰੂਰ ਨੇ, ਦੋਨੇ ਵਿਕਾਊ।
12,000 ਦੀ ਜਿਹੜੀ ਮਰਜ਼ੀ ਲੈ ਜਾਓ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ, ਖੁਰਲੀਆਂ ਵਾਲਾ ਹੁੰਦਾ ਕੋਈ ਨਾਲ, ਕਿਉਂ ਮੈਂ ਥੋੜ੍ਹਾ ਜਿਹਾ ਜਾਣਾ ਤੈਨੂੰ ਦੱਸਿਆ, ਕੋਈ ਜ਼ਿਆਦਾ ਸ਼ੌਕੀਨ ਹੁੰਦਾ, ਛੋਟੀਆਂ ਖੁਰਲੀਆਂ ਨੇ ਮੇਰੇ ਕੋਲ 3-4, ਉਹ ਦੇ ਦੂੰ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੀ ਦੇ ਦੇਣਗੇ, ਖੁਰਲੀਆਂ ਵੀ ਦੇ ਦੇਣਗੇ।
ਹਾਂ ਹਾਂ, ਬੱਚਿਆਂ ਵਾਲੀਆਂ ਖੁਰਲੀਆਂ ਨੇ, ਉਹ ਦੇ ਦੂੰਗਾ, ਵੱਡੀਆਂ ਨਹੀਂ ਦਿੰਦਾ।
ਚਲੋ ਠੀਕ ਹੈ ਭੋਲੇ ਵੀਰ, ਧੰਨਵਾਦ, ਧੰਨਵਾਦ।
ਹਾਂ ਠੀਕ ਹੈ ਜੀ, ਬੜੀ ਧੰਨਵਾਦ, ਬੜੀ ਮਿਹਰਬਾਨੀ ਬਾਈ।